ਦੋਸਤੋ, Peera Fakira Di Nagri channel ਤੇ ਅੱਜ ਇੱਛਾਧਾਰੀ ਨਾਗ ਦੇਵਤਾ ਜੀ ਦੀ ਸਾਧਨਾ ਲੈ ਕੇ ਹਾਜ਼ਰ ਹੋਏ ਹਾਂ। ਬਾਬਾ ਇੱਛਾਧਾਰੀ ਨਾਗ ਦੇਵਤਾ ਜੀ ਦੀ ਸਾਧਨਾ ਜੋ ਕਿ ਜਿਹੜੇ ਲੋਕ ਕਰਦੇ ਨੇ, ਜਿਹੜੇ ਲੋਕਾਂ ਤੇ ਇੱਛਾਧਾਰੀ ਬਾਬਾ ਜੀ ਦੀ ਰਹਿਮਤ ਹੋ ਜਾਂਦੀ ਹੈ, ਜਿਨ੍ਹਾਂ ਤੇ ਇੱਛਾਧਾਰੀ ਬਾਬਾ ਜੀ ਦੀ ਕਿਰਪਾ ਹੋ ਜਾਂਦੀ ਹੈ, ਤੇ ਉਹਨਾਂ ਦੇ ਸਾਰੇ ਹੀ ਕਾਰਜ ਰਾਸ ਹੋਣ ਲੱਗ ਪੈਂਦੇ ਅਤੇ ਉਹ ਲੋਕ ਲੋਕਾਂ ਦੇ ਵੀ ਅੜੇ ਤੋਂ ਅੜਿਓ ਕੰਮ ਕਰ ਦਿੰਦੇ ਨੇ ਇੱਛਾਧਾਰੀ ਬਾਬਾ ਜੀ ਦੀ ਕਿਰਪਾ ਸਦਕਾ। ਔਰ ਜਿਨ੍ਹਾਂ ਤੇ ਇੱਛਾਧਾਰੀ ਬਾਬਾ ਜੀ ਦੀ ਰਹਿਮਤ ਹੁੰਦੀ ਹੈ, ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਅੜਨ ਨਹੀਂ ਦਿੰਦੇ। ਕਈਆਂ ਦੇ ਇੱਛਾਧਾਰੀ ਬਾਬਾ ਜੀ ਸਿਰ ਵੀ ਆਉਣ ਲੱਗ ਪੈਂਦੇ ਨੇ, ਇੱਛਾਧਾਰੀ ਬਾਬਾ ਜੀ ਦੀ ਪੌਣ ਆਉਣ ਲੱਗ ਪੈਂਦੀ ਆ। ਜਿਹੜਾ ਵੀ ਤੁਸੀਂ ਕੰਮ ਵੱਲ ਧਿਆਨ ਦਿਓਗੇ, ਜਿਹੜਾ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਵੱਡੇ ਤੋਂ ਵੱਡਾ ਕੰਮ ਵੀ ਇੱਛਾਧਾਰੀ ਬਾਬਾ ਜੀ ਦੇ ਅੱਗੇ ਅੜਦਾ ਨਹੀਂ ਹੈ। ਲੇਕਿਨ ਇਹ ਸਾਧਨਾ ਕਰਨੇ ਦੇ ਲਈ ਤੁਸੀਂ ਕਿਸੇ ਵੀ ਐਤਵਾਰ ਤੋਂ ਸ਼ੁਰੂ ਕਰ ਸਕਦੇ ਹੋ, ਪਰ ਇਹ ਸਾਧਨਾ ਦੇ ਲਈ 41 ਦਿਨ ਦਾ ਆਪਾਂ ਨੂੰ ਸਮਾਂ ਚਾਹੀਦਾ ਹੈ। 41 ਦਿਨ ਦਾ ਸਮਾਂ ਲੱਗੇਗਾ ਔਰ 41 ਦਿਨ ਹੀ ਤੁਸਾਂ ਨੇ ਰੁਦਰਾਕਸ਼ ਦੀ ਮਾਲਾ ਤੇ 108 ਵਾਰੀ ਰੋਜ਼ਾਨਾ ਜਾਪ ਕਰਨਾ, ਜਾਣੀ ਪੂਰੀ ਇੱਕ ਮਾਲਾ ਦਾ ਜਾਪ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤੁਸਾਂ ਨੇ ਇੱਕ ਇੱਛਾਧਾਰੀ ਬਾਬਾ ਜੀ ਦੀ ਮੂਰਤੀ ਸਥਾਪਿਤ ਕਰ ਲੈਣੀ ਹੈ। ਉਹਦੇ ਅੱਗੇ ਦੇਸੀ ਘਿਓ ਦਾ ਚਿਰਾਗ ਜਗਾਉਣਾ ਹੈ ਅਤੇ ਇੱਛਾਧਾਰੀ ਬਾਬਾ ਜੀ ਦੇ ਫੁੱਲ ਤੁਸੀਂ ਜ਼ਰੂਰ ਚੜਾਉਣੇ ਆ ਜਾਂ ਫੁੱਲਾਂ ਦੀ ਮਾਲਾ ਵੀ ਇੱਛਾਧਾਰੀ ਬਾਬਾ ਜੀ ਦੇ ਚਰਨਾਂ ਦੇ ਵਿੱਚ, ਗਲੇ ਦੇ ਵਿੱਚ ਪਾ ਸਕਦੇ ਆ ਜਾਂ ਚਰਨਾਂ ਦੇ ਵਿੱਚ ਫੁੱਲ ਚੜਾ ਸਕਦੇ ਆ ਅਤੇ ਨਾਲ ਪਤਾਸਿਆਂ ਦਾ ਪ੍ਰਸ਼ਾਦ ਜ਼ਰੂਰ ਰੱਖਣਾ। ਇਹ ਪ੍ਰਸ਼ਾਦ ਜਿਹੜਾ ਪਤਾਸਿਆਂ ਦਾ ਹੁੰਦਾ, ਇਹ ਗੁਨਾਹਗਾਰੀ ਦਾ ਪ੍ਰਸ਼ਾਦ ਹੁੰਦਾ। ਜੇਕਰ ਕੋਈ ਗਲਤੀ ਗੁਸਤਾਖੀ ਹੋ ਜਾਵੇ ਤਾਂ ਇਹ ਦਾਤਾ ਸਰਕਾਰ ਮਾਫ ਕਰਦੇ ਨੇ। ਤੇ ਨਾਲ ਦੀ ਨਾਲ ਕੋਸ਼ਿਸ਼ ਇਹੀ ਕਰਨੀ ਹੈ ਕਿ ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ ਔਰ ਕੋਲ ਜਲ ਰੱਖਣਾ, ਧੂਫ ਦਿਖਾ ਕੇ ਆਪਣੇ ਗੁਰੂ ਦਾ ਦਿੱਤਾ ਹੋਇਆ ਮੰਤਰ, ਗੁਰੂ ਮੰਤਰ ਜਾਪ ਕਰਕੇ ਹੀ ਬੈਠਣਾ। ਜਿਨ੍ਹਾਂ ਦੇ ਗੁਰੂ ਮੰਤਰ ਨਹੀਂ ਹੈ, ਉਹ ਭੋਲੇਨਾਥ ਜੀ ਦਾ ਜਾਪ ਕਰ ਸਕਦੇ, ਓਮ ਨਮੋ ਸ਼ਿਵਾਏ ਇੱਕ ਮਾਲਾ ਕਰਕੇ ਕਰ ਸਕਦੇ ਆ। ਲੇਕਿਨ ਜਿਨ੍ਹਾਂ ਦਾ ਗੁਰੂ ਹੋਣ, ਉਹ ਗੁਰੂ ਦੀ ਇਜਾਜ਼ਤ ਦੇ ਨਾਲ ਹੀ ਕਰਨ।
ਕਮਰਾ ਸਾਫ ਸੁਥਰਾ ਹੋਣਾ ਚਾਹੀਦਾ। ਰੋਜ਼ਾਨਾ ਰਾਤ ਦੇ ਟਾਈਮ ਹੀ ਇਸ ਦਾ ਜਾਪ ਕਰਨਾ ਹੈ। 41 ਦਿਨ ਹੀ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਆਪਣੇ ਜਤ ਸਤ ਨੂੰ ਕਾਇਮ ਰੱਖ ਕੇ ਹੀ ਇਹ ਸਾਧਨਾ ਕਰਨੀ ਹੈ। ਜਿਵੇਂ ਜਿਵੇਂ ਤੁਸੀਂ ਸਾਧਨਾ ਕਰਦੇ ਜਾਓਗੇ, ਤਕਰੀਬਨ 11 ਦਿਨ ਜਿਸ ਵੇਲੇ ਹੋ ਗਿਆ, 11 ਦਿਨਾਂ ਤੋਂ ਬਾਅਦ ਤੁਹਾਨੂੰ ਕੁਛ ਨਾ ਕੁਛ ਮਹਿਸੂਸ ਹੋਣ ਲੱਗ ਪਵੇਗਾ। ਮਹਿਸੂਸ ਕੀ ਹੋਵੇਗਾ? ਇੱਛਾਧਾਰੀ ਬਾਬਾ ਜੀ ਦੇ ਦਰਸ਼ਨ ਹੋਣਗੇ, ਨਾਗ ਦੇਵਤਾ ਜੀ ਦੇ ਦਰਸ਼ਨ ਹੋਣਗੇ, ਬਹੁਤ ਵੱਡੀਆਂ ਵੱਡੀਆਂ ਨਾਗਾਂ ਦੀਆਂ ਬਰਮੀਆਂ ਦਿਸਣਗੀਆਂ। ਇਸ ਤਰ੍ਹਾਂ ਕੁਛ ਨਾ ਕੁਛ ਤੁਹਾਨੂੰ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਸੋ ਬਿਲਕੁਲ ਸਾਫ਼ ਪਾਕ ਵਧੀਆ ਤਰੀਕੇ ਦੇ ਨਾਲ, ਨੇਕ ਨੀਤੀ ਦੇ ਨਾਲ ਸਾਧਨਾ ਕਰਨੀ ਆ। ਔਰ ਸਾਧਨਾ ਕਰਨੇ ਤੋਂ ਪਹਿਲਾਂ ਹਰ ਰੋਜ਼ ਨਾਗ ਦੇਵਤਾ ਦੇ ਚਰਨਾਂ ਦੇ ਵਿੱਚ ਬੇਨਤੀ ਰੋਜ਼ਾਨਾ ਕਰਨੀ ਹੈ ਬੈਠ ਕੇ, ਇਹ ਨਾਗ ਦੇਵਤਾ ਜੀ, ਮੈਂ ਤੁਹਾਡੀ ਸਾਧਨਾ ਕਰਨ ਲੱਗਾ, ਮੈਂ ਸਾਧਨਾ ਤੁਹਾਡੀ ਅੱਜ ਸ਼ੁਰੂ ਕੀਤੀ ਹੈ, ਤੁਸੀਂ ਮੇਰੇ ਤੇ ਕਿਰਪਾ ਆਪਣੀ ਬਣਾਈ ਰੱਖਣਾ, ਇਹ ਮੇਰੀ ਮਨੋਕਾਮਨਾ ਪੂਰਨ ਕਰਨਾ, ਮੈਨੂੰ ਦਰਸ਼ਨ ਦੇਣੇ ਆ ਅਤੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ। ਹਰ ਰੋਜ਼ ਹੀ ਇੱਛਾਧਾਰੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਪ੍ਰਾਰਥਨਾ ਕਰਕੇ ਹੀ ਬੈਠਣਾ। ਲੇਕਿਨ ਜਿਸ ਕਮਰੇ ਦੇ ਵਿੱਚ ਬੈਠਣਾ, ਕਮਰਾ ਸਾਫ਼ ਸੁਥਰਾ ਹੋਣਾ ਚਾਹੀਦਾ। ਜਿੰਨੇ ਦਿਨ ਵੀ ਸਾਧਨਾ ਕਰਨੀ, ਉਸ ਕਮਰੇ ਦੇ ਵਿੱਚ ਹੋਰ ਤੀਆ ਕੋਈ ਨਹੀਂ ਆਉਣਾ ਚਾਹੀਦਾ। ਇਹੀ ਹੋਣਾ ਚਾਹੀਦਾ ਕਿ 41 ਦਿਨ ਘਰੋਂ ਕਿਤੇ ਵੀ ਬਾਹਰ ਨਾ ਨਿਕਲਿਆ ਜਾ ਸਕੇ, ਇੱਧਰ ਉੱਧਰ ਜ਼ਿਆਦਾ ਦੂਰ ਨਾ ਜਾ ਸਕੀਏ, ਤਾਂ ਸਭ ਤੋਂ ਵਧੀਆ ਗੱਲ ਆ। ਸੋ ਜਿਹੜੇ ਵੀ ਨੇਕ ਨੀਤੀ ਦੇ ਨਾਲ ਇਹ ਸਾਧਨਾ ਕਰਨਗੇ, ਉਹਨਾਂ ਤੇ ਇੱਛਾਧਾਰੀ ਬਾਬਾ ਜੀ ਦੀ ਪੂਰੀ ਪੂਰੀ ਕਿਰਪਾ ਹੋਵੇਗੀ। ਸੋ ਦੋਸਤੋ, ਜਿਸ ਮੰਤਰ ਦੇ ਨਾਲ ਇੱਛਾਧਾਰੀ ਬਾਬਾ ਜੀ ਦੀ ਸਾਧਨਾ ਹੋਣੀ ਆ, ਉਹ ਮੰਤਰ ਇਸ ਤਰ੍ਹਾਂ ਹੈ। ਇਸ ਮੰਤਰ ਨੂੰ ਚੰਗੀ ਤਰ੍ਹਾਂ ਸੁਣ ਕੇ, ਨੋਟ ਕਰਕੇ, ਕੰਠ ਕਰਕੇ ਫੇਰ ਹੀ ਸਾਧਨਾ ਸ਼ੁਰੂ ਕਰਨੀ ਆ। ਸੋ ਦੋਸਤੋ, ਇੱਛਾਧਾਰੀ ਬਾਬਾ ਜੀ ਦਾ ਮੰਤਰ ਇਸ ਤਰ੍ਹਾਂ ਹੈ। ਸਤਨਾਮ ਆਦੇਸ਼ ਗੁਰੂ ਕੋ, ਸ਼ਬਦ ਚੱਲੇ ਪੌਣ ਚੱਲੇ, ਚੱਲੇ ਇੱਛਾਧਾਰੀ ਨਾਗ, ਨੌ ਕੁੱਲ ਕੇ ਨਾਗ ਚੱਲਣ, ਚੱਲੇ ਵਾਸੁਕੀ ਨਾਗ, ਨਾਗ ਲੋਕ ਤੋਂ ਚੱਲ ਕੇ ਆਏ ਇੱਛਾਧਾਰੀ ਨਾਗ, ਸੱਜੇ ਚੱਲਣ, ਖੱਬੇ ਚੱਲਣ, ਅੱਗੇ ਚੱਲਣ, ਪਿੱਛੇ ਚੱਲਣ, ਚੱਲੇ ਮੰਤਰ ਫੁਰੇ ਵਾਜਾ, ਦੇਖਾਂ ਇੱਛਾਧਾਰੀ ਬਾਬਾ ਤੇਰੀ ਸ਼ਕਤੀ ਕਾ ਤਮਾਸ਼ਾ। ਦੋਸਤੋ, ਇਹ ਮੰਤਰ ਹੈ। ਇਸ ਮੰਤਰ ਦਾ ਤੁਸੀਂ 41 ਦਿਨ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਇਸ ਚੈਨਲ ਤੇ ਮੇਰੇ ਵੀਰ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।